ਲੋਕ ਕਿਸੇ ਨੂੰ ਚੰਗਾ ਕੰਮ ਕਰਦੇ ਆ ਨਹੀਂ ਦੇਖ ਸਕਦੇ। ਹਾਲਾਂਕਿ ਕਿੰਨੀਆਂ ਹੀ ਸੁਸਾਇਟੀਆਂ ਨੇ ਆਪਣੇ ਪੰਜਾਬ ਦੇ ਵਿੱਚ, ਜਿਹੜੇ ਇੱਕ ਉਹ ਸੁਪਨਿਆਂ ਦਾ ਘਰ ਹਨਾ, ਉਹਨਾਂ ਨੂੰ ਵੀ ਕਾਫੀ ਕੁਝ ਬੋਲਿਆ ਜਾਂਦਾ ਹੈ।
ਹਾਂਜੀ। ਹੂੰ
ਤੇ ਹੋਰ ਵੀ ਇਦਾਂ ਦੀਆਂ ਪੰਜਾਬ ਦੇ ਵਿੱਚ ਹੈਗੀਆਂ ਨੇ ਜੋ ਚੰਗੇ ਕੰਮ ਕਰ ਰਹੀਆਂ ਨੇ, ਲੋਕਾਂ ਦੀ ਭਲਾਈ ਦੇ ਲਈ ਅੱਗੇ ਨੇ, ਤੇ ਉਹਨਾਂ ਨੂੰ ਵੀ ਕਾਫੀ ਕੁਝ ਬੋਲਿਆ ਜਾਂਦਾ ਹੈ। ਪਰ ਜੇ ਤੁਸੀਂ ਵਾਕਈ ਲੋਕਾਂ ਦੀ ਸੇਵਾ ਲਈ ਡਟੇ ਹੋਏ ਹੋ, ਲੋਕਾਂ ਦੇ ਲਈ ਕੰਮ ਕਰ ਰਹੇ ਹੋ, ਤਾਂ ਤੁਹਾਨੂੰ ਉਹਨਾਂ ਲੋਕਾਂ ਦੀ ਵੀ ਪਰਵਾਹ ਨਹੀਂ ਕਰਨੀ ਚਾਹੀਦੀ ਨਾ।
ਹੂੰ ਮਨੁੱਖਤਾ ਦੀ ਸੇਵਾ ਦੀ ਤੁਸੀਂ ਗੱਲ ਕੀਤੀ ਹੈ, ਲੋਕੀ ਕਿਸੇ ਨੂੰ ਨਹੀਂ ਛੱਡਦੇ।
ਹੂੰ ਹੂੰ
ਜੇਕਰ ਕਿ ਆਪਾਂ ਕਹੀਏ ਨਾ ਕਿ ਕਿਸੇ ਨੂੰ ਸੌ ਪਰਸੈਂਟ ਸਹੀ ਕਮੈਂਟ ਆਉਂਦੇ ਨੇ, ਕੋਈ ਨਹੀਂ ਹੈ।
ਹੂੰ ਕੋਈ ਨਹੀਂ ਆਉਂਦਾ।
ਆਪਾਂ ਆਪਣੇ ਜੇਕਰ ਪਸੰਦੀਦਾ ਪੱਤਰਕਾਰਾਂ ਦੀ ਗੱਲ ਕਰੀਏ, ਜੇਕਰ ਆਪਾਂ ਟਹਿਣਾ ਸਾਹਿਬ ਦੀ ਗੱਲ ਕਰ ਲਈਏ, ਮੱਕੜ ਸਾਹਿਬ ਦੀ ਗੱਲ ਕਰ ਲਈਏ, ਜਾਂ ਫਿਰ ਉਹ ਜਿਹੜੇ ਕਿ ਸਿਰਫ ਸਿੱਖ ਨਿਊਜ਼ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਕੰਮ ਤਾਂ ਸਿਰਫ ਹੁਣ ਧਰਮ ਨੂੰ ਲੈ ਕੇ ਚੰਗੀਆਂ ਗੱਲਾਂ ਦਾ ਪ੍ਰਚਾਰ ਕਰਨਾ, ਉਹਨਾਂ ਨੂੰ ਵੀ ਟਰੋਲ ਕੀਤਾ ਜਾਂਦਾ, ਉਹਨਾਂ ਨੂੰ ਵੀ ਗਲਤ ਬੋਲਿਆ ਜਾਂਦਾ, ਜਦੋਂ ਕਿ ਉਹ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਕੁਝ ਗਲਤ ਕਹਿ ਰਹੇ ਹੋਣ, ਪਰ ਉਹ ਟਰੋਲਿੰਗ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਕਿਸੇ ਨੂੰ ਵੀ ਇਸ ਹੱਦ ਤੱਕ ਦੁਖੀ ਕਰ ਦਿੰਦੀ ਹੈ, ਤੰਗ ਕਰ ਦਿੰਦੀ ਹੈ ਕਿ ਲੋਕ ਕਹਿੰਦੇ ਨੇ ਕਿ ਮੈਂ ਨਹੀਂ ਕਰਨਾ ਯਾਰ ਹੋਰ, ਹੈ ਨਾ।
ਹੂੰ ਹੂੰ ਜੀ। ਹੂੰ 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 ਜੀ। ਹੂੰ
Ravish kumar ਨੂੰ ਤਾਂ ਇੰਨਾ ਜ਼ਿਆਦਾ ਟਰੋਲ ਕੀਤਾ ਜਾਂਦਾ ਸੀ, ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਕਮੈਂਟਾਂ ਦੇ ਵਿੱਚ ਗਾਲਾਂ, ਉਹਨਾਂ ਦਾ ਨੰਬਰ ਤੱਕ ਵਾਇਰਲ ਕਰ ਦਿੱਤਾ ਗਿਆ।
ਹੂੰ
ਉਹਨਾਂ ਨੇ ਖੁਦ ਦੱਸਿਆ ਕਿ ਮੈਨੂੰ ਲਗਾਤਾਰ ਫੋਨ ਆ ਰਹੇ ਨੇ, ਫੋਨ ਤੇ ਧਮਕੀਆਂ ਆ ਰਹੀਆਂ ਨੇ, ਉਹਨਾਂ ਦੀਆਂ ਧੀਆਂ ਨੂੰ ਗਲਤ ਬੋਲਿਆ ਜਾ ਰਿਹਾ ਸੀ।
ਹੂੰ ਹੂੰ
ਕਸੂਰ ਕੀ ਸੀ ਉਹਨਾਂ ਦਾ? ਸਿਰਫ ਉਹ ਲੋਕਾਂ ਦੇ ਸਾਹਮਣੇ ਖਬਰਾਂ ਲੈ ਕੇ ਆ ਰਹੇ ਸੀ।
ਹੂੰ ਜੀ।
ਇੱਕ ਇੰਨੇ ਵਧੀਆ ਪੱਤਰਕਾਰ ਸਾਡੇ ਦੇਸ਼ ਦੇ Ravish kumar, ਜਿਨ੍ਹਾਂ ਤੋਂ ਸੀਖ ਲੈ ਕੇ ਕਿੰਨੇ ਹੀ ਲੋਕ ਹੋਰ ਪੱਤਰਕਾਰ ਬਣੇ ਹੋਣਗੇ, ਤੇ ਉਹਨਾਂ ਵਰਗੇ ਲੋਕਾਂ ਨੂੰ ਜਦੋਂ ਟਰੋਲ ਕੀਤਾ ਜਾਂਦਾ ਹੈ ਤਾਂ ਆਪਾਂ ਜੇ ਕਹੀਏ ਕਿ ਸਾਨੂੰ ਕੋਈ ਗਲਤ ਨਾ ਬੋਲੇ, ਸਾਨੂੰ ਕੋਈ ਗਲਤ ਕਮੈਂਟ ਨਾ ਕਰੇ, ਤਾਂ ਇਹ ਤਾਂ ਬਹੁਤ ਛੋਟੀ ਗੱਲ ਹੈ।
ਹੂੰ ਹੂੰ ਹੂੰ
ਫਿਰ ਸਾਨੂੰ ਆਪਣੀ ਸੋਚ ਹੀ ਠੀਕ ਕਰਨੀ ਪੈਣੀ ਕਿ ਸਾਨੂੰ ਨਹੀਂ ਲੋੜ।
ਜੀ।
ਜਿਹੜੇ ਲੋਕ ਨੈਗੇਟਿਵ ਕਮੈਂਟ ਕਰ ਰਹੇ ਨੇ, ਉਹਨਾਂ ਦੀ ਖੁਦ ਦੀ ਮਾਨਸਿਕਤਾ ਇਹੋ ਜਿਹੀ ਹੋਣੀ ਹੈ, ਉਹ ਕਮੈਂਟਾਂ ਨੂੰ ਦੂਰ ਕੀਤਾ ਜਾਵੇ।
ਜੀ। ਹੂੰ
ਹਾਂ, ਜੇਕਰ ਆਪਣੀ ਕਿਤੇ ਗਲਤੀ ਹੋਈ ਹੈ ਜਾਂ ਫਿਰ ਕੋਈ ਕਮੀ ਪੇਸ਼ੀ ਹੈ ਤਾਂ ਆਪਾਂ ਨੂੰ ਉਹ ਸੁਧਾਰਨੀ ਚਾਹੀਦੀ ਹੈ, ਪਰ ਬੇਵਜ੍ਹਾ ਜੇ ਆਪਾਂ ਇਹ ਤੰਗ ਹੋ ਰਹੇ ਹਾਂ ਕਿ ਸਾਨੂੰ ਨਹੀਂ ਗਲਤ ਕਹਿਤਾ, ਗਲਤ ਕਹਿਤਾ, ਗਲਤ, ਉਹ ਗੱਲ ਨਹੀਂ ਸੋਚਣੀ ਚਾਹੀਦੀ।
ਹੂੰ ਹੂੰ ਜੀ।